ਇੱਕ ਵਾਰ ਫਿਰ ਤੋਂ ਹੁਸ਼ਿਆਰਪੁਰ ਦੇ ਵਿੱਚ ਪ੍ਰਵਾਸੀ ਸੁਰਖੀਆਂ ਦੇ ਵਿੱਚ ਆ ਗਏ ਨੇ। ਦਰਅਸਲ ਇੱਕ ਘਰ ਦੇ ਵਿੱਚ ਚੋਰੀ ਦੀ ਘਟਨਾ ਨੂੰ ਇੱਕ ਪ੍ਰਵਾਸੀ ਦੇ ਵੱਲੋਂ ਅੰਜਾਮ ਦਿੱਤਾ ਜਾਂਦਾ ਹੈ, ਜਿੱਥੇ ਕਿ ਚੋਰੀ ਕਰਨ ਤੋਂ ਬਾਅਦ ਪ੍ਰਵਾਸੀ ਫਰਾਰ ਹੋ ਜਾਂਦਾ ਹੈ। ਦੱਸਦੇ ਕਿ ਹੁਸ਼ਿਆਰਪੁਰ ਦੇ ਪਿੰਡ ਅੱਜੋਵਾਲ ਤੋਂ ਇਹ ਮਾਮਲਾ ਸਾਹਮਣੇ ਆਉਂਦਾ ਹੈ, ਜਿੱਥੇ ਕਿ ਇੱਕ ਪ੍ਰਵਾਸੀ ਵਿਅਕਤੀ ਵੱਲੋਂ ਇੱਕ ਘਰ 'ਚ ਚੋਰੀ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਉਹ ਮੌਕੇ ਤੋਂ ਫਰਾਰ ਹੋ ਜਾਂਦਾ ਹੈ। ਹਾਲਾਂਕਿ ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਜਾਣਕਾਰੀ ਦਿੰਦੇ ਹੋਏ ਪੀੜਤ ਪਰਿਵਾਰ ਦਾ ਕਹਿਣਾ ਹੈ ਕਿ ਉਹ ਸਰਕਾਰੀ ਸਕੂਲ ਬੱਸੀ ਕਾਸੋ 'ਚ ਇੱਕ ਬਤੌਰ ਮਹਿਲਾ ਟੀਚਰ ਨੇ ਤੇ ਉੱਥੇ ਉਹਨਾਂ ਦੀ ਬੇਟੀ ਨੂੰ ਫੋਨ ਆਉਂਦਾ ਹੈ, ਬੇਟੀ ਵੱਲੋਂ ਫੋਨ ਆਉਂਦਾ ਹੈ, ਜਿੱਥੇ ਸੂਚਨਾ ਮਿਲੇ ਤੇ ਉਹ ਜਦੋਂ ਘਰ ਆ ਕੇ ਦੇਖਦੇ ਨੇ ਤਾਂ ਘਰ ਦਾ ਸਾਰਾ ਸਮਾਨ ਖਿਲਰਿਆ ਹੋਇਆ ਸੀ, ਅਲਮਾਰੀਆਂ ਦੇ ਲੋਕ ਟੁੱਟੇ ਹੋਏ ਸੀ, ਪੈਸੇ, ਸੋਨੇ ਦੇ ਗਹਿਣੇ ਸਭ ਗਾਇਬ ਸੀ। ਉਹਨਾਂ ਦਾ ਕਹਿਣਾ ਹੈ ਕਿ ਕੁੱਲ ਚਾਰ ਤੋਂ ਪੰਜ ਲੱਖ ਰੁਪਏ ਦਾ ਉਹਨਾਂ ਦਾ ਨੁਕਸਾਨ ਹੋ ਗਿਆ। ਉਧਰ ਪੁਲਿਸ ਪ੍ਰਸ਼ਾਸਨ ਨੂੰ ਸੂਚਨਾ ਮਿਲੀ, ਪੁਲਿਸ ਮੌਕੇ ਤੇ ਪਹੁੰਚੀ ਤੇ ਸੀਸੀਟੀਵੀ ਕੈਮਰਾ ਨੂੰ ਆਪਣੇ ਕਬਜ਼ੇ 'ਚ ਲੈ ਕੇ ਉਹਨਾਂ ਦੇ ਵੱਲੋਂ ਪ੍ਰਵਾਸੀ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ। ਪਰ ਹੈਰਾਨਗੀ ਦੀ ਤੇ ਗੱਲ ਇਹ ਹੈ ਕਿ ਇੱਕ ਵਾਰ ਪਹਿਲਾਂ ਵੀ ਪਿਛਲੇ ਹਫ਼ਤੇ ਹੀ ਹਾਲੇ ਇੱਕ ਪ੍ਰਵਾਸੀ ਵਿਅਕਤੀ ਦੇ ਵੱਲੋਂ ਇੱਕ ਪੰਜ ਸਾਲਾ ਬੱਚੇ ਨੂੰ ਕਤਲ ਕਰ ਦਿੱਤਾ ਜਾਂਦਾ ਹੈ, ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ, ਜਿੱਥੇ ਕਿ ਲੋਕਾਂ 'ਚ ਤਾਂ ਪਹਿਲਾਂ ਹੀ ਪ੍ਰਵਾਸੀਆਂ ਨੂੰ ਲੈ ਕੇ ਗੁੱਸਾ ਦੇਖਣ ਨੂੰ ਮਿਲ ਰਿਹਾ ਤੇ ਦੂਜੇ ਪਾਸੇ ਇਸ ਪ੍ਰਵਾਸੀ ਦੇ ਵੱਲੋਂ ਇੱਕ ਘਰ ਨੂੰ ਨਿਸ਼ਾਨਾ ਬਣਾ ਕੇ ਉਸ ਘਰ 'ਚ ਚੋਰੀ ਕਰਨਾ, ਇਹ ਉਸ ਬਲਦੀ ਅੱਗ ਦੇ ਵਿੱਚ ਘਿਓ ਪਾਉਣ ਵਾਂਗ ਹੈ, ਕਿਉਂਕਿ ਪਹਿਲਾਂ ਹੀ ਲੋਕ ਪ੍ਰਵਾਸੀ ਨੂੰ ਲੈ ਕੇ ਕਾਫੀ ਗੁੱਸੇ 'ਚ ਸੀ, ਜਿੱਥੇ ਕਿ ਇਹ ਘਟਨਾ ਲੋਕਾਂ ਦੇ ਵਿੱਚ ਹੋਰ ਜ਼ਿਆਦਾ ਗੁੱਸਾ ਲਿਆ ਸਕਦੀ ਹੈ।
ਕੀ ਨਾਮ ਹੈ ਜੀ?
ਅਨੁਬਾਲਾ।
ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਭਾਜੀ ਇੱਥੇ ਅੱਜੋਵਾਲ ਦੇ।
ਅਹ ਘਰ ਦੇ ਵਿੱਚ ਤੁਸੀਂ ਕਹਿ ਰਹੇ ਕਿ ਚੋਰੀ ਹੋਈ ਹੈ।
ਹਾਂਜੀ।
ਕਿੰਨੇ ਟਾਈਮ ਤੇ ਤੁਸੀਂ ਅਹ, ਮਤਲਬ ਕੀ ਕੰਮ ਕੀ ਕਰਦੇ ਹੋ?
ਭਾਜੀ, ਮੈਂ ਟੀਚਰ ਹਾਂ, ਬੱਸੀ ਕਾਸੋ ਸਕੂਲ 'ਚ ਪੜ੍ਹਾਉਂਦੀ ਹਾਂ ਅਤੇ ਹਾਂਜੀ ਹਾਂਜੀ ਪ੍ਰਾਇਮਰੀ ਸਕੂਲ 'ਚ ਪੜ੍ਹਾਉਂਦੀ ਹਾਂ।
ਸਰਕਾਰੀ ਸਕੂਲ ਤੋਂ?
ਕਿੰਨੇ ਕੁ ਵਜੇ ਦੀ ਗੱਲ ਆ ਮੈਮ ਇਹ?
ਸਰ, ਮੈਂ ਤਾਂ ਸਕੂਲ ਜਿਹੜੀਆਂ ਮੇਰੀ ਬੇਟੀ ਨੇ ਮੈਨੂੰ ਫੋਨ ਕਰਕੇ ਦੱਸਿਆ ਕਿ ਮੰਮੀ ਜਿਹੜੀ ਹੈ ਸਾਡੇ ਘਰ ਸਾਰੇ ਕੱਪੜੇ ਕੁੱਪੜੇ ਖਿਲਰੇ ਹੋਏ ਆ, ਅਤੇ ਮੈਂ ਕਿਹਾ ਵੀ ਕਦੀ ਇਹ ਸਾਡੇ ਇੱਦਾਂ ਹੋਈ ਤਾਂ ਹੈ ਨਹੀਂ, ਅਸੀਂ ਕਾਫੀ ਚਿਰ ਤੋਂ ਇੱਥੇ ਰਹਿੰਦੇ ਹਾਂ, ਪੂਰੇ ਮੁਹੱਲੇ 'ਚ ਹੀ ਨਹੀਂ ਕਦੀ ਸਾਡੇ ਇੱਦਾਂ ਚੋਰੀ ਹੋਈ, ਨਾ ਕੋਈ ਚੋਰ ਦੇਖਿਆ ਸੀ, ਅਤੇ ਇਹ ਪਹਿਲੀ ਵਾਰੀ ਆ ਕਿ ਜਿਹੜੀ ਸਾਡੇ ਇੱਥੇ ਚੋਰੀ ਹੋਈ ਆ। ਤਾਂ ਫਿਰ ਭਾਜੀ ਮੈਂ ਉਸੇ ਵੇਲੇ ਸਕੂਲੋਂ ਤੁਰ ਪਈ ਹਾਂ, ਤਾਂ ਮੈਂ ਸਵਾ ਕੁ ਇੱਕ ਵਜੇ ਇੱਥੇ ਪਹੁੰਚੀ ਆ ਕੇ, ਤਾਂ ਜਦੋਂ ਦੇਖਿਆ ਤਾਂ ਸਾਰਾ ਸਮਾਨ ਸਮੂਨ ਖਿਲਰਿਆ, ਸਾਡਾ ਲੋਕਰ ਵੀ ਸਾਰਾ ਤੋੜਿਆ ਆ, ਲੋਕਰ ਵਿੱਚ ਕੁਛ ਵੀ ਹੈ ਨਹੀਂ ਉਹ। ਤਾਂ ਸੋਨੇ ਦੀ ਜਿਹੜੀ ਮੇਰੀ ਚੈਨ ਆ ਉਹ ਵੀ ਲੈ ਗਏ, ਉਹ ਵੀ ਖਾਲੀ ਆ ਉਹਦਾ ਬਾਕਸ। ਤਾਂ ਬਾਕੀ ਜਿਹੜੇ ਆ ਛੋਟੇ ਗਹਿਣੇ, ਛੋਟੀਆਂ ਮੇਰੀਆਂ ਬਾਲੀਆਂ, ਕੋਕਾ ਅਤੇ ਇੱਕ ਮੇਰੀ ਬੇਟੀ ਦਾ ਕੋਕਾ ਸੀ ਸੋਨੇ ਦਾ, ਉਹ ਵੀ ਹੈ ਨਹੀਂ ਉਹ। ਅਤੇ ਇੱਕ ਭਾਅ ਜੀ ਮੇਰਾ
ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋਇਆ?
ਨੁਕਸਾਨ ਹੋ ਗਿਆ ਭਾਜੀ ਚਾਰ ਪੰਜ ਲੱਖ ਦਾ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਕੀਤੀ ਹੈ।
ਪੁਲਿਸ ਆਈ ਹੈ ਮੌਕੇ ਤੇ?
ਹਾਂਜੀ।
ਤੇ ਕੀ ਕਹਿਣਾ ਪੁਲਿਸ ਦਾ?
ਉਹ ਕਹਿੰਦੇ ਵੀ ਤੁਸੀਂ ਐਪਲੀਕੇਸ਼ਨ ਲਿਖ ਕੇ ਦੇ ਦਿਓ ਤਾਂ ਫਿਰ ਅਸੀਂ ਅਗਲੀ ਕਾਰਵਾਈ ਕਰਦੇ ਹਾਂ।
ਥਾਣਾ ਕਿਹੜਾ ਪੈਂਦਾ ਤੁਹਾਨੂੰ?
ਸਾਨੂੰ ਭਾਈ ਸਦਰ ਪੈਂਦਾ।
ਸੀਸੀਟੀਵੀ ਵੀ ਆਈ ਹੈ ਕੋਈ ਸਾਹਮਣੇ?
ਹਾਂਜੀ, ਇੱਕ ਆਈ ਹੈ ਕਿ ਉਹਦੇ ਵਿੱਚ ਕੋਈ ਬੰਦਾ ਆ ਜਿਹੜਾ ਕੰਧ ਟੱਪਦਾ ਪਿਆ ਵਾ।
ਕੀ ਮੰਗ ਕਰਦੇ ਹੋ ਹੁਣ?
ਸਰ, ਮੰਗ ਤਾਂ ਇਹੀ ਆ ਵੀ ਦੇਖੋ ਅਸੀਂ ਮੈਂ ਅ, ਮੇਰੀ ਬੇਟੀ ਵੀ ਆ, ਉਹ ਵੀ ਪੜਨ ਜਾਂਦੀ ਆ ਤੇ ਮੈਂ ਵੀ ਘਰ ਨਹੀਂ ਰਹਿੰਦੀ। ਅੱਗੇ ਸਾਡੀ ਭਾਬੀ ਆ, ਉਹਦੇ ਵੀ ਨਿਆਣੇ ਛੋਟੇ ਛੋਟੇ ਆ। ਤੇ ਬਈ ਇਹ ਜਿਹੜਾ ਬੰਦਾ ਹੈ ਨਾ, ਅਸੀਂ ਤਾਂ ਕਦੀ ਦੇਖਿਆ ਨਹੀਂ ਆ। ਬਈ ਇਹਨੂੰ ਫੜਿਆ ਜਾਵੇ ਤੇ ਜਿੰਨਾ ਸਾਡਾ ਮੁਆਵਜ਼ਾ ਹੈ ਉਹ ਦਿੱਤਾ ਜਾਵੇ। ਇਹ ਹੈ ਵੀ ਭਈਆ ਹੀ ਆ ਸਾਡੇ।
ਕੀ ਦੇਖਦੇ ਹੋ ਕਿ ਹਾਲਾਤ ਜੋ ਨੇ, ਬੱਚੇ ਵੀ ਘਰ ਦੇ ਵਿੱਚ ਐਸ ਟਾਈਮ ਇਕੱਲੇ।
ਹਾਂਜੀ, ਛੋਟੇ ਬੱਚੇ ਆ ਤੇ ਅਸੀਂ ਵੀ ਮਾਵਾਂ ਧੀਆਂ, ਬੇਟੀ ਮੇਰੀ ਪੜ੍ਹਦੀ ਆ ਤੇ ਮੈਂ ਕੰਮ ਤੇ ਜਾਂਦੀ ਆ, ਫਿਰ ਸਾਡਾ ਘਰ ਤਾਂ ਇੱਦਾਂ ਖੁੱਲ੍ਹਾ ਹੀ ਰਹਿੰਦਾ ਹੈ। ਤੇ ਇਹਦੇ ਨਾਲ ਫਿਰ ਜੇ ਅੱਜ ਸਾਡੇ ਘਰ ਚੋਰੀ ਹੋਈ ਹੈ, ਕੱਲ੍ਹ ਨੂੰ ਹੋਰ ਕਿਤੇ ਵੀ ਹੋਊਗੀ। ਇਸ ਕਰਕੇ ਮੈਂ ਇਹ ਕਹਿੰਦੀ ਆ ਵੀ ਇਹਨੂੰ ਫੜਿਆ ਜਾਵੇ।